ਦਿੱਲੀ ਦੇ ਤਖਤ ਤੇ ਬੈਠਾ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਲੋਕਾਂ ਉੱਤੇ ਕਿਹੜੇ ਅਤਿਆਚਾਰ ਕੀਤੇ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਔਰੰਗਜ਼ੇਬ ਦਾ ਫਰਮਾਨ ਜਾਰੀ ਹੋਣ ਤੇ ਧੜਾਧੜ ਮੰਦਰ ਢਾਏ ਜਾਣ ਲੱਗੇ। ਮਥੁਰਾ ਵਿੱਚ ਕੇਸ਼ਵ ਰਾਏ ਦਾ ਪ੍ਰਸਿੱਧ ਮੰਦਰ, ਬਨਾਰਸ ਵਿੱਚ ਗੋਪੀਨਾਥ ਦਾ ਮੰਦਰ, ਜੋਧਪੁਰ, ਗੋਲਕੁੰਡਾ, ਬੀਜਾਪੁਰ ਤੇ ਹੋਰ ਅਨੇਕਾਂ ਥਾਵਾਂ ਤੇ ਮੰਦਰ ਢਹਿ ਢੇਰੀ ਕਰ ਦਿੱਤੇ ਗਏ। ਇਸ ਵਰੇ ਹੀ ਇੱਕ ਹੋਰ ਫਰਮਾਨ ਰਾਹੀਂ ਹਿੰਦੂਆਂ ਨੂੰ ਜਮਨਾ ਦੇ ਕੰਢੇ ਮੁਰਦੇ ਸਾੜਨ ਤੋਂ ਵੀ ਰੋਕ ਦਿੱਤਾ ਗਿਆ। ਕੁਝ ਸਮਾਂ ਪਿੱਛੋਂ ਇੱਕ ਹੋਰ ਫਰਮਾਨ ਰਾਹੀਂ ਹਿੰਦੂਆਂ ਨੂੰ ਹਾਥੀ ਜਾਂ ਘੋੜੇ ਦੀ ਸਵਾਰੀ ਤੋਂ ਵੀ ਵਰਜ ਦਿੱਤਾ ਗਿਆ। ਗੱਲ ਇੱਥੇ ਹੀ ਨਾ ਮੁੱਕੀ, ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦਾ ਕੰਮ ਆਰੰਭ ਦਿੱਤਾ। ਹਰ ਮੱਥੇ ਤੋਂ ਤਿਲਕ ਮਿਟਾਇਆ ਜਾਣ ਲੱਗਾ। ਜੰਜੂ ਲਾਹ ਕੇ ਕਲਮਾ ਪੜ੍ਹਨ ਲਈ ਕਿਹਾ ਜਾਂਦਾ, ਜੋ ਨਾ ਪੜ੍ਹਦਾ ਉਸ ਦਾ ਸਿਰ ਉਡਾ ਦਿੱਤਾ ਜਾਂਦਾ। ਇਹ ਰਵਾਇਤ ਹੈ ਕਿ ਔਰੰਗਜ਼ੇਬ ਰੋਜ਼ 1.25 ਮਣ ਜੰਜੂ ਉਤਰਵਾ ਕੇ ਹੀ ਕੁਝ ਖਾਂਦਾ ਪੀਂਦਾ ਸੀ। ਇਸ ਕੰਮ ਵਿੱਚ ਉਹ ਆਪਣੀ ਨੇਕੀ ਤੇ ਧਾਰਮਿਕਤਾ ਸਮਝਦਾ ਸੀ, ਅੱਲਾਹ ਪਾਕ ਦੇ ਨੇੜੇ ਹੋਣ ਦਾ ਇੱਕੋ ਇੱਕ ਵਸੀਲਾ ਸਮਝਦਾ ਸੀ। ਇਸ ਭੁਲੇਖੇ ਵਿੱਚ ਉਸਨੇ ਆਪਣੀ ਪ੍ਰਜਾ ਤੇ ਉਹ ਅਤਿਆਚਾਰ ਕੀਤੇ ਕਿ ਪੜ੍ਹਨ ਸੁਣਨ ਵਾਲੇ ਦਾ ਹਿਰਦਾ ਵੀ ਕੰਬ ਉੱਠੇ।